ਅਸੀਂ ਹਮੇਸ਼ਾ ਚੌਂਕਾਂ 'ਚ ਦੇਖੀਦਾ ਜੀ, ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁਲਾਜ਼ਮ ਬੜੀ ਜੱਦੋ-ਜਹਿਦ ਕਰਦੇ ਨੇ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਟੈਂਪਰੇਚਰ ਇਸ ਵਾਰ 50 ਨੂੰ ਵੀ ਟੱਚ ਕੀਤਾ, ਤੁਸੀਂ ਦੇਖਦੇ ਹੋਵੋਗੇ। ਅਸੀਂ ਏਸੀ ਗੱਡੀਆਂ 'ਚ ਬਹਿ ਕੇ ਲੰਘ ਜਾਈਦਾ ਤੇ ਕਈ ਜਗ੍ਹਾ ਤੇ ਦੇਖੀਦਾ ਮੁਲਾਜ਼ਮ ਜਿਹੜੇ ਨੇ ਚੌਂਕਾਂ 'ਚ ਖੜ੍ਹੇ ਨੇ, ਟ੍ਰੈਫਿਕ ਕੰਟਰੋਲ ਕਰ ਰਹੇ ਆ, ਕੋਈ ਉਹਨਾਂ ਨੂੰ ਸੁਵਿਧਾ ਨਹੀਂ ਹੈ, ਬਹੁਤ ਦਿੱਕਤ ਆ ਰਹੀ ਹੈ। ਸੋ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੇਸੀਆਈ ਲੁਧਿਆਣਾ ਸੈਂਟਰਲ ਨੇ, ਔਰ ਜਿਹਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਸਾਡੇ ਬੜੇ ਅੱਛੇ ਸਪਾਂਸਰ ਉਧੇਰਾ ਫਾਸਟਨਰਸ ਤੋਂ ਸੁਮਿਤ ਜੀ, ਔਰ ਐਕਸਪਰਟੀਫਾਈ ਤੋਂ ਸਾਡੇ ਪੰਕਜ ਜੀ, ਔਰ ਅਮੀਸ਼ਾ ਬੁਟੀਕ ਤੋਂ ਸਾਡੇ ਸਮਿਤ ਮਿੱਤਲ ਜੀ, ਔਰ ਜੀਐਸਡੀ ਬਿਲਡਕੌਨ ਜਿਹੜੀ ਕੰਪਨੀ ਆ ਉਹਨਾਂ ਵੱਲੋਂ, ਔਰ ਜੇਸੀਆਈ ਲੁਧਿਆਣਾ ਸੈਂਟਰਲ ਦੇ ਸਾਰੇ ਮੈਂਬਰਾਂ ਵੱਲੋਂ ਕੰਟਰੀਬਿਊਸ਼ਨ ਕਰਕੇ ਅਸੀਂ ਅੰਬਰੇਲਾਸ ਜਿਹੜੇ ਆਈਸੀਪੀ ਲਾਂਬਾ ਸਾਹਿਬ ਨੂੰ ਸੌਂਪੇ ਨੇ। ਉਮੀਦ ਕਰਦਾ ਛੋਟੀ ਜਿਹੀ ਰਿਲੀਫ ਮਿਲੇਗੀ ਇਹਦੇ ਨਾਲ।
ਬਰਸਾਤ ਦੇ ਦਿਨਾਂ ਦੇ ਕਾਰਨ ਲਗਾਤਾਰ ਦੇਖ ਰਹੇ ਕਿ ਬਰਸਾਤਾਂ 'ਚ ਬੜੀ ਮੁਸ਼ਕਲ ਆਉਂਦੀ ਹੈ, ਤੇ ਤੁਸੀਂ ਕੀ ਮੰਨ ਕੇ ਚੱਲਦੇ ਹੋ ਕਿ ਇਹਦੇ ਨਾਲ ਕਿੰਨਾ ਕੁ ਰਿਲੀਫ?
ਦੇਖੋ, ਇਹਦੇ ਨਾਲ ਮੈਂ ਤਾਂ ਨਹੀਂ ਕਹਿ ਸਕਦਾ ਕਿ 100% ਰਿਲੀਫ ਹੋ ਜਾਏਗਾ। ਇਹ ਹੈ ਕਿ temporary for the time being ਜਿਹੜਾ ਹੈਗਾ ਉਹਨਾਂ ਨੂੰ ਕਿਉਰ ਕਰ ਸਕਦੇ ਹਾਂ। ਛੋਟਾ ਜਿਹਾ ਅਸੀਂ ਉਪਰਾਲਾ ਕੀਤਾ, ਔਰ ਅੱਗੇ ਮੈਂ ਹੋਰ ਵੀ ਲਾਂਬਾ ਸਾਹਿਬ ਨੂੰ ਕਿਹਾ ਕਿ ਜੇ ਕੋਈ ਇੱਦਾਂ ਦੀ ਰਿਕੁਆਇਰਮੈਂਟ ਆਉਂਦੀ ਆ ਤਾਂ ਅਸੀਂ ਇਨੀਸ਼ੀਏਟਿਵ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਅੱਗੇ ਵੱਧ ਕੇ ਜੋ ਵੀ ਹੈ ਸਪੋਰਟ ਕਰਾਂਗੇ ਟ੍ਰੈਫਿਕ।
ਦੀ ਤਰ੍ਹਾਂ ਅਸੀਂ ਜਿਹੜਾ ਹੈ ਆਪਣੇ ਤੌਰ ਤੇ ਮੌਨਸੂਨ ਦੀਆਂ ਡਿਊਟੀਆਂ ਦੀ ਤਿਆਰੀ ਅਸੀਂ ਕਰਦੇ ਹਾਂ। ਉਸ ਦੇ ਲੜੀ 'ਚ ਅਸੀਂ ਮੁਲਾਜ਼ਮਾਂ ਨੂੰ ਗਮ ਸ਼ੂਜ਼, ਰੇਨ ਕੋਟਸ ਔਰ ਅੰਬਰੇਲਾਜ਼ ਇਹ ਪ੍ਰੋਵਾਈਡ ਕਰਦੇ ਹਾਂ ਸਰਕਾਰੀ ਤੌਰ 'ਤੇ ਵੀ। ਲੇਕਿਨ ਮੈਂ ਧੰਨਵਾਦੀ ਹਾਂ JCI ਦਾ ਔਰ ਉਹਨਾਂ ਦੇ ਪ੍ਰਧਾਨ ਸਰਦਾਰ ਪ੍ਰਦੀਪ ਸਿੰਘ ਮੁੰਡੀ, PR director ਸਰਦਾਰ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਕਿ ਸਾਨੂੰ ਅੱਜ ਇਸ 100 ਤੋਂ ਵੱਧ ਜਿਹੜੇ ਹੈ ਸਟੈਂਡਿੰਗ ਅੰਬਰੇਲਾਜ਼ ਉਹ ਪ੍ਰੋਵਾਈਡ ਕੀਤੇ ਹੈ। ਤੇ ਇਹ ਜ਼ਰੂਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਵੈਲਫੇਅਰ ਲਈ, ਉਹਨਾਂ ਦੇ ਜਿਹੜਾ ਕੰਮਕਾਜ ਔਰ ਡਿਊਟੀ ਦੇ ਵਿੱਚ ਮਦਦਗਾਰ ਹੋਣਗੇ ਜੀ। ਬਿਲਕੁਲ ਰਿਫਲੈਕਟਿਵ ਸਾਈਨ ਬੋਰਡਸ ਹੈ, ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਟਾਈਮ ਟੂ ਟਾਈਮ ਕਾਰਪੋਰੇਸ਼ਨ ਨੂੰ ਲਿਖਦੇ ਰਹਿੰਦੇ ਹਾਂ ਔਰ ਉਹਨਾਂ ਵੱਲੋਂ ਲਗਾਏ ਵੀ ਜਾਂਦੇ ਆ। ਲੇਕਿਨ ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਜਿੰਨਾ ਮਰਜ਼ੀ ਕੰਮ ਹੋ ਜਾਏ ਉਹ ਘੱਟ ਹੈ। ਅਗਰ ਇਹ ਵੀ ਕੁਝ ਸਾਡੀ ਮਦਦ ਕਰਨਗੇ ਤਾਂ ਅਸੀਂ ਉਹਦੀ ਐਪਰੀਸ਼ੀਏਟ ਕਰਾਂਗੇ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਅਸੀਂ ਇਹੋ ਜਿਹੇ ਜਿਹੜੇ ਚੌਂਕ ਹੈਗੇ ਆ ਜਾਂ ਜਗ੍ਹਾ ਹੈਗੀ ਹੈ ਜਿੱਥੇ ਇਹਨਾਂ ਦੀ ਲੋੜ ਹੈ, ਉਹ ਆਇਡੈਂਟੀਫਾਈ ਕਰੀਏ ਔਰ ਕਾਰਪੋਰੇਸ਼ਨ ਨਾਲ ਮਿਲ ਕੇ ਵਿਦ ਪ੍ਰਾਇਰ ਪਰਮਿਸ਼ਨ ਔਰ ਰੂਲਸ ਮੁਤਾਬਕ ਉਹਨਾਂ ਨੂੰ ਜਲਦੀ ਤੋਂ ਜਲਦੀ ਲਗਾਈਏ।
ਸਰ, ਬਰਸਾਤ।